ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਤਰੀਕ ਹੈਗੀ ਆ 1/7/2024। ਇੱਥੇ ਪਹੁੰਚਣ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਵੱਡੇ ਸਭਰਾ, ਸੈਦੋ, ਦੁੱਬਲੀ, ਹਰੀਕੇ ਪੱਤਨ ਪੱਟੀ, ਮੋੜ ਪੱਟੀ ਤੋਂ ਤੁਸੀਂ ਪਹੁੰਚ ਕਰ ਸਕਦੇ ਹੋ। ਇਹ ਸਾਰੇ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਨੇ। ਕੰਟੈਕਟ ਨੰਬਰ ਆਪਣਾ ਰਹੂਗਾ 9906382025, 9906382025। ਤੇ ਆਪਣਾ ਫੇਸਬੁੱਕ ਚੈਨਲ ਵੀ ਹੈ ਜਿਹੜਾ ਹਰਵੇਲ ਗਿੱਲ ਡੇਅਰੀ ਫਾਰਮਿੰਗ ਦੇ ਨਾਂ ਤੇ ਆ, ਤਾਂ ਉਹਨੂੰ ਵੀ ਫਾਲੋ ਕਰ ਲਿਓ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਇੱਕ ਬਹੁਤ ਸੋਹਣੀ ਪਹਿਲੇ ਸੂਏ ਝੋਟੀ ਆ ਜਿਹੜੀ ਸੂਈ ਆ, ਬਹੁਤ ਚੰਗੀ ਆ, ਉੱਚਾ ਲੰਮਾ ਕੱਦ ਆ, ਬਹੁਤ ਜ਼ਿਆਦਾ ਵੇਲ ਆ, ਫੁੱਲ ਹਾਈਟ ਦੇ ਵਿੱਚ ਵੇਖੋ, ਪਤਲੀ ਬੂਥੀ, ਲੰਬਾਈ ਦੇ ਵਿੱਚ ਫੁੱਲ, ਸਿੰਗੀ ਵੀ ਬਹੁਤ ਸੋਹਣੀ ਲੱਗੀ ਆ। ਤਾਂ ਕੱਦ ਦੀ ਗੱਲ ਕਰੀਏ ਤਾਂ ਇੱਕ ਨਗੌਰੀ ਬਲਦ ਵਾਂਗੂ, ਜਿਹੜੇ ਆਪਾਂ ਨਾਗੁਰ ਤੋਂ ਲਿਆਉਂਦੇ ਸੀਗੇ ਪੁਰਾਣੇ ਜਿਹੜੇ ਚਿੱਟੇ ਬਲਦ ਆ, ਉਹਨਾਂ ਵਾਂਗੂ ਕੱਦ ਕਾਠੀ ਤੇ ਉਹਨਾਂ ਵਾਲੀ ਬਿਲਕੁਲ ਲੱਤ, ਬਿਲਕੁਲ ਉੱਚੀ ਲੰਮੀ ਝੋਟੀ ਆ। ਤਾਂ ਪਿੱਛੇ ਜਿਹੜੀ ਇਹਦੇ ਇਹ ਕੱਟੀ ਆ, ਇਹ ਵੀ ਬਹੁਤ ਸੋਹਣੀ ਆ। ਸੂਈ ਨੂੰ ਕਰੀਬ ਸਮਾਂ ਜਿਹੜਾ ਕੋਈ 5 ਕੁ ਮਹੀਨੇ ਦਾ ਹੋਊਗਾ। ਕੱਟੀ ਦੀ ਵੀ ਜਿਹੜੀ ਕੁਆਲਿਟੀ ਆਪਾਂ ਚੈੱਕ ਕਰਾ ਦਿੰਦੇ ਆ, ਬਹੁਤ ਸੋਹਣੀ ਸਿੰਗੀ ਛੋਟੀ ਬਰੀਕ ਲੱਗੀ ਆ ਜਿਹੜੀ, ਤਾਂ ਚੰਗੇ ਸੀਮਨ ਦੀ ਦੱਸਦੇ ਆ ਜਿਨ੍ਹਾਂ ਦਾ ਆਪਾਂ ਲੈ ਕੇ ਆਏ ਆ। ਕੱਟੀ ਵੀ ਚੰਗੇ ਸੀਮਨ ਦੀ ਆ, ਬਿਲਕੁਲ ਜੈਡ ਬਲੈਕ ਆ, ਝੋਲੀ ਬਹੁਤ ਸੋਹਣੀ ਆ ਕੱਟੀ ਦੀ ਵੀ, ਕੱਟੀ ਵੀ ਚੰਗੀ ਹਾਈਟ ਦੀ ਆ, ਚੰਗਾ ਉੱਚਾ ਲੰਮਾ ਯਾਨੀ ਕਿ ਕੱਦ ਕਰੂਗੀ, ਤਾਂ ਇੱਕ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਆਪਾਂ ਇਸ ਮੱਝ ਦੀ ਵੀ ਗੱਲ ਕਰ ਲਈਏ, ਬਿਲਕੁਲ ਜੈਡ ਬਲੈਕ ਆ, ਬਹੁਤ ਹੀ ਅੱਗੇ ਵੀ ਆਪਾਂ ਦੱਸ ਦਿੱਤਾ ਕਿ ਉੱਚੀ ਲੰਮੀ ਆ ਤੇ ਚੰਗੀ ਹਾਈਟ ਦੀ ਜਿਹੜੀ ਮਾਲਕ ਆ, ਤੇ ਲੈਂਥ ਵੀ ਬਹੁਤ ਜ਼ਿਆਦਾ। ਤੇ ਆਪਾਂ ਗੱਲ ਇਹਦੇ ਦੁੱਧ ਦੀ ਕਰੀਏ ਤਾਂ ਇਹਦੇ ਥੱਲੇ ਜਿਹੜਾ ਦੁੱਧ ਆ ਹੁਣ ਕਰੀਬ 5 ਲੀਟਰ ਆ, ਤਾਂ ਅੱਗੇ 35 ਤੋਂ 40 ਦਿਨ ਦੀ ਇਹ ਗੱਭ ਆ। ਆ ਚੈੱਕ ਕਰੋ, ਵੇਖੋ ਸਿੰਗੀ ਬਹੁਤ ਸੋਹਣੀ ਆ, ਬੂਥੀ ਪਤਲੀ ਲੰਬੀ, ਬਿਲਕੁਲ ਕੂਲੀ ਝੋਟੀ ਜਿਹਨੂੰ ਆਪਾਂ ਕਹਿ ਸਕਦੇ ਆ, ਫਲੂਣ ਆ। ਬਸ ਇੱਕ ਹੀ ਚੀਜ਼ ਦੀ ਕਮੀ ਆ ਕਿ ਜਿਹੜੀ ਮੇਰੇ ਕਿਸੇ ਭਰਾ ਨੇ ਸਾਂਭੀ ਨਹੀਂ ਆ। ਚਲੋ ਮਜਬੂਰੀਆਂ ਹੁੰਦੀਆਂ ਕਈਆਂ ਦੀਆਂ, ਰੰਝੇਵੇਂ ਐਵੇਂ ਦੇ ਹੁੰਦੇ ਆ ਕਿ ਬਾਹਲੀ ਸੇਵਾ ਨਹੀਂ ਹੁੰਦੀ। ਤੇ ਜਿਹੜੇ ਵੀਰ ਤੋਂ ਆਪਾਂ ਲੈ ਕੇ ਆਏ ਆ, ਕੋਈ ਬਾਹਲੀ ਉਹਦੀ ਸੇਵਾ ਨਹੀਂ ਸੀ, ਤਾਂ ਉਹ ਕਿਤੇ ਨਾ ਕਿਤੇ ਵਿਚਾਰੇ ਰੁਝੇਵੇਂ ਦੇ ਵਿੱਚ ਸੀਗੇ। ਬੇਟਾ ਉਹਨਾਂ ਦਾ ਆਰਮੀ ਦੇ ਵਿੱਚ ਸੀਗਾ, ਤਾਂ ਬਜ਼ੁਰਗ ਇਕੱਲੇ ਸੀਗੇ, ਤਾਂ ਹੋਰ ਵੀ ਉਹਨਾਂ ਨੂੰ ਕੋਈ ਕੰਮ ਕਾਰ ਸੀ। ਉਹਨਾਂ ਨੇ ਦੋ ਪਸ਼ੂ, ਇੱਕ ਆਪਣੇ ਕੋਲ ਗੱਭਣ ਮੱਝ ਉਹਨਾਂ ਸੇਲ ਕੀਤੀ ਤੇ ਇੱਕ ਝੋਟੀ ਕੀਤੀ ਆ। ਦੋਨੇ ਪਸ਼ੂ ਆਪਾਂ ਨੂੰ ਉਹਨਾਂ ਨੇ ਸੇਲ ਕੀਤੇ ਆ। ਤੇ ਥਣ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਉਂਦੇ ਆ, ਬਹੁਤ ਸੋਹਣਾ ਥਣ ਲੱਗਾ, ਜਿੰਨਾ ਵੀ ਹਵਾਨਾ ਸਾਰਾ ਪਿੱਛੇ ਨੂੰ ਆ, ਬਹੁਤ ਵਧੀਆ ਚੁਆਈ ਇੱਕ ਨੰਬਰ ਆ। ਦੁੱਧ ਕਰੀਬ ਹੁਣ 5 ਲੀਟਰ ਦੇ ਲਾਗੇ ਬੰਨੇ ਇਹਦੇ ਥੱਲੇ ਹੈਗਾ ਤੇ ਕੱਟੀ ਤੇ ਹੀ ਮਿਲਦੀ ਦੋਨੇ ਟਾਈਮ। ਬਹੁਤ ਸੋਹਣੀ ਝੋਟੀ ਹੈ ਜੇ ਪੂਰੀ ਸਾਂਭ ਸੰਭਾਲ ਹੋ ਜੇ, ਪਿੱਠ ਪੂੜਾ ਚੰਗਾ ਲੱਗਾ, ਚੰਗੀ ਹਾਈਟ ਆ, ਚੰਗੀ ਲੈਂਥ ਆ, ਤਾਂ ਚੰਗੀ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਤਾਂ ਯਾਨੀ ਕਿ ਇਹਦੀ ਜਿਹੜੀ ਬਣਤਰ ਆ ਲੇਵੇ ਦੀ ਪੂਰੀ ਪਿੱਛੇ ਨੂੰ ਆ, ਬਿਲਕੁਲ ਤੱਕ ਜਿਹੜੀ ਪਿੱਛੇ ਨੂੰ ਆ ਬਿਲਕੁਲ। ਜਦੋਂ ਆਪਦੇ ਆਵਾਂ ਧਾਵਾਂ ਤੇ ਹੋਊਗੀ, ਕਈ ਸਮਾਂ ਜਦੋਂ ਇਹ ਸੂਈ ਹੋਊਗੀ ਤਾਂ ਬਹੁਤ ਯਾਨੀ ਕਿ ਪਿੱਛੇ ਨੂੰ ਇਹ ਬਣੀ ਹੋਊਗੀ। ਤਾਂ ਪ੍ਰਮਾਤਮਾ ਵੱਲੋਂ ਯਾਨੀ ਕਿ ਇਹਦੀ ਜਿਹੜੀ ਕੁਦਰਤੀ ਜਿਹੜੀ ਬਣਤਰ ਆ ਬਹੁਤ ਸੋਹਣੀ ਆ। ਬੱਚਾ ਵੀ ਬਹੁਤ ਟੌਪ ਦਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੋ। ਇੱਕ ਮੱਝਾਂ ਨਹੀਂ, ਦੋ ਮੱਝਾਂ ਆਪਾਂ ਖਰੀਦ ਕੇ ਲੈ ਕੇ ਜਾ ਰਹੇ ਹਾਂ, ਦੋਵੇਂ ਲਾਹੇਵੰਦ ਆ, ਰੇਟ ਬਹੁਤ ਜਾਇਜ਼ ਆ। ਇਹੋ ਜਿਹੀਆਂ ਝੋਟੀਆਂ ਤਾਂ ਤਕਰੀਬਨ ਵੈਸੇ ਹਰਿਆਣੇ ਦੇ ਵਿੱਚੋਂ ਜਿਹੜੀਆਂ ਵਾ ਬਿਲਕੁਲ ਸੂਣ ਵਾਲੀਆਂ ਵੀ ਨਹੀਂ ਹੁੰਦੀਆਂ, ਵੀ 50-50 ਹਜ਼ਾਰ ਰੁਪਏ ਦੀਆਂ ਮਿਲਦੀਆਂ। ਇਹਦੇ ਵਿੱਚ 35-40 ਦਿਨ ਦੀ ਗੱਭ ਵੀ ਆ, ਉਹ ਅੱਗੇ ਕਿਸੇ ਦੀ ਕਿਸਮਤ ਆ। ਬਾਕੀ ਦੁੱਧ ਵੀ ਇਹਦੇ ਥੱਲੇ ਜਿਹੜਾ ਕੋਈ 4-5 ਲੀਟਰ ਹੈਗਾ। ਆ ਵੇਖੋ ਪਿੱਛੇ ਨੂੰ ਪੂਰਾ ਹਵਾਨੇ ਦੀ ਸ਼ੇਪ ਆ ਜਿਹੜੀ ਬਣੀ ਹੋਈ ਆ। ਤਾਂ ਕੱਟੀ ਜਿਹੜੀ ਉਸ ਤੋਂ ਵੀ ਲਾਹੇਵੰਦ ਹੈ ਇਸ ਟਾਈਮ ਜਿਹੜਾ 10,000 ਦਾ ਤੇ ਇਹਦੇ ਪਿੱਛੇ ਬੱਚਾ ਹੀ ਹੈਗਾ, ਕੱਟੀ ਆ ਜਿਹੜੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇੱਕ ਚੰਗੀ ਵੱਡੀ ਸੋਹਣੀ ਝੋਟੀ ਬਣ ਕੇ ਤਿਆਰ ਹੋਊਗੀ। ਆ ਚੈੱਕ ਕਰੋ, ਬਹੁਤ ਵਧੀਆ। ਆ ਚੈੱਕ ਕਰੋ। ਬਾਕੀ ਕੋਈ ਵੀ ਮੇਰਾ ਵੀਰ ਆ ਕੇ ਇਹਦੀ ਚੁਆਈ ਕਰ ਸਕਦਾ ਵਾ ਤੇ ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ। ਬਿਲਕੁਲ ਜਾਇਜ਼ ਰੇਟ ਆ, 47,500 ਰੁਪਈਆ ਇਹਦਾ ਰੇਟ ਆ। ਉਹਦੇ ਚੋਂ ਵੀ ਆਪਾਂ ਜਿਹੜਾ ਥੋੜ੍ਹਾ ਬਹੁਤਾ ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਝੋਟੀ ਚੰਗੀ ਤਰ੍ਹਾਂ ਸਮਝੇ ਤਾਂ ਝੋਟੀ 1.25 ਲੱਖ ਦੀ ਹੈ। ਜਿੱਦਾਂ ਕਰਮਾਂ ਵਾਲੀ ਨੂੰ ਪਿੱਠ ਪੂੜਾ ਤੇ ਕੱਦ ਕਾਠ ਲੱਗਾ, ਤੇ ਜੇ ਪੂਰਾ ਚੰਮ ਚੜ੍ਹ ਜੇ ਤਾਂ ਇਹਦੇ ਵਿੱਚ ਕੁਆਂਟਲ 1.5 ਕੁਆਂਟਲ weight ਹੋਰ ਫਿੱਟ ਹੋ ਗਿਆ, ਤਾਂ ਇਹਦੀ ਜਿਹੜੀ ਦਿੱਖ ਆ ਇਹ ਹੋਰ ਹੋਊਗੀ। ਤਾਂ ਕੰਟੈਕਟ ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਦੇ ਹਾਂ, 9906382025, 9906382025। ਤੇ ਇਹਦਾ ਜਿਹੜਾ ਪ੍ਰਾਈਜ਼ ਆ 47,500 ਰੁਪਈਆ, ਉਹ 'ਚੋਂ ਥੋੜ੍ਹਾ ਬਹੁਤਾ ਜਿਹੜਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਨਵੀਆਂ ਵੀਡੀਓ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਫੇਸਬੁੱਕ ਨੂੰ ਵੀ ਮੇਰੇ ਵੀਰ ਫੋਲੋ ਕਰ ਲਿਓ। ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।